ਜ਼ਿਲ੍ਹਾ ਲੁਧਿਆਣਾ ਦੇ ਪੱਖੋਵਾਲ ਰੋਡ ਪਿੰਡ ਫੁੱਲਾਂ ਮੋਤੀ ਬਾਗ ਕਲੋਨੀ ਦੇ ਪੰਚ ਅਤੇ ਸਰਪੰਚ ਖੁਦ ਆਪਣੇ ਆਪ ਲੱਗੇ ਹੋਏ ਆ ਲੇਬਰ ਨੂੰ ਲੈ ਕੇ ਸੀਵਰੇਜਾਂ ਦੀ ਸਫਾਈ ਕਰਾਉਣ। ਆਪਾਂ ਪਰਮਜੀਤ ਸਿੰਘ ਪੰਮਾ ਜੀ ਨਾਲ ਕੋਈ ਗੱਲਬਾਤ ਕਰਾਂਗੇ।
ਇੱਟਾਂ ਉੱਤੇ ਹੀ ਨਿਕਲੀ ਜਾਂਦਾ ਸਭ।
ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ। ਤੁਸੀਂ ਅੱਜ ਖੁਦ ਨਗਰ ਦੀ ਜਿਹੜੀ ਸੇਵਾ ਕਰਨ ਲੱਗੇ ਹੋਏ ਹੋ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਹਿਣਾ ਕੀ ਹੈ ਜੀ, ਇਹ ਤਾਂ ਆਪਣੀ ਡਿਊਟੀ ਹੈ। ਕੀ ਕਹਿੰਦੇ, ਇਹਦੇ ਵਿੱਚ ਤਾਂ ਹੁਣ ਆਪਣੇ ਜਿਹੜਾ ਸੀਵਰੇਜ ਹੈ, ਜਦੋਂ ਦਾ ਪਿਆ ਉਦੋਂ ਦਾ ਇਹ ਕਦੇ ਸਾਫ਼ ਹੀ ਨਹੀਂ ਕੀਤਾ ਗਿਆ, ਸਾਰਾ ਬੰਦ ਪਿਆ ਓਵਰਫਲੋ।
ਆਪਣੇ ਕੋਲੇ ਕਿਹੜੇ ਕਿਹੜੇ ਇਲਾਕੇ ਜੀ?
ਆਪਣੇ ਕੋਲੇ ਆਨੰਦ ਵਿਹਾਰ, ਜਨਤਾ ਕਲੋਨੀ ਹੈ, ਡੀਏਵੀ ਸਕੂਲ ਤੱਕ, ਪਰੇ ਸਰਹੱਦ ਵਿਹਾਰ, ਸਟੇਟ ਬੈਂਕ, ਹੂੰ, ਸ- ਸਰਾਭਾ ਸਕੂਲ ਤੇ
ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਸੀਵਰੇਜ ਦੇ ਕੰਮ ਦੀ ਜਿਹੜੀ ਰਿਪੇਅਰਿੰਗ ਆ, ਉਹ ਚੱਲ ਰਹੀ ਹੈ?
ਤੇ ਸਕੰਦ ਵਿਹਾਰ ਚ ਵੀ ਸੀਵਰੇਜ ਪੈ ਰਿਹਾ ਤੇ ਆਪਣੇ ਖੜਕੂ ਨੂੰ ਮੋਟਰ ਡੀਏਵੀ ਸਕੂਲ ਵੱਲ ਉਧਰ ਪੈ ਗਿਆ ਸੀਵਰੇਜ, ਮਸਜਿਦ ਵੱਲ ਪੈ ਰਿਹਾ ਹੂੰ, ਤੇ ਸਾਰੀ ਸਫਾਈ ਹੈ ਜਿਹੜੀ ਸਾਰੀ ਸੀਵਰੇਜ ਦੀ ਉਹ ਚੱਲ ਰਹੀ ਹੈ ਹੁਣ।
ਠੀਕ ਹੈ।
ਇਸ ਤੋਂ ਬਾਅਦ ਫਿਰ ਸੜਕਾਂ ਦਾ ਕੰਮ ਸ਼ੁਰੂ ਕਰਾਂਗੇ।
ਤੇ ਸਫਾਈ ਕੀ ਸੜਕਾਂ ਦਾ ਕੰਮ ਕਦ ਤੱਕ ਸ਼ੁਰੂ ਹੋ ਜਾਊਗਾ ਜੀ?
ਕਈ ਜਗ੍ਹਾ ਟਾਈਲਾਂ ਸਿੱਟੀਆਂ ਪਈਆਂ ਨੇ ਜੀ, ਉਹ ਤਾਂ ਬਸ ਹੋਰ ਹਫ਼ਤੇ, ਦਸ ਦਿਨ, ਪੰਦਰਾਂ ਦਿਨ ਦੇ ਵਿੱਚ ਵਿੱਚ ਸ਼ੁਰੂ ਹੋ ਜੂ।
ਕੀ ਤੁਸੀਂ ਦੇਖ ਰਹੇ ਹੋ ਕਿ ਖੁਦ ਸਰਪੰਚ ਅਤੇ ਉਹਦੀ ਪੂਰੀ ਟੀਮ ਲਗਾਤਾਰ ਹੀ ਲੱਗੀ ਹੋਈ ਹੈ, ਜਦ ਦੇ ਸਰਪੰਚ ਦੀਆਂ ਵੋਟਾਂ ਦੇ ਉੱਤੇ ਜਿ- ਜਿੱਤੇ ਹੋਏ ਪੰਚ ਸਰਪੰਚ ਔਰ ਆਪ ਖੁਦ ਹੀ ਲੱਗ ਕੇ ਜਿਹੜਾ ਕਿ ਸੀਵਰੇਜ ਦੀ ਸਫਾਈ ਅਤੇ ਹੋਰ ਏਰੀਆ ਦੀ ਸਫਾਈ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਕਰਾ ਰਹੇ ਨੇ। ਮੈਂ ਆ punjabikhabar ਸੱਤ ਸੌ ਚੌਵੀ ਤੋਂ ਦਰਸ਼ਨ ਸਿੰਘ ਸੱਪਲ।